ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਸਿੱਖ ਇਤਿਹਾਸ ਦੀ ਸਭ ਤੋਂ ਵੱਡੀ ਅਣਕਹੀ, ਅਣਜਾਣ ਤੇ ਲੁਕੀ ਹੋਈ ਸੱਚਾਈ, ਜਿਸ ਬਾਰੇ ਹਰ ਸਿੱਖ ਨੂੰ ਜਾਣਨਾ ਚਾਹੀਦਾ ਹੈ। ਇਹ ਕਹਾਣੀ ਹੈ ਦੋ ਮਹਾਨ ਸਿੱਖਾਂ ਦੀ, ਭਾਈ ਜੈਤਾ ਜੀ ਅਤੇ ਭਾਈ ਲੱਖੀ ਸ਼ਾਹ ਵੰਜਾਰਾ ਜੀ। ਦੋਵਾਂ ਨੇ ਗੁਰੂ ਤੇਗ ਬਹਾਦਰ ਜੀ ਲਈ ਅਜਿਹੀ ਕੁਰਬਾਨੀ ਦਿੱਤੀ ਜੋ ਸਦੀਆਂ ਤੱਕ ਲੋਕ ਯਾਦ ਰੱਖਣਗੇ। ਭਾਈ ਜੈਤਾ ਜੀ, ਗੁਰੂ ਦੇ ਸੀਸ ਨੂੰ ਬਚਾਉਣ ਵਾਲੇ ਸਿੰਘ। ਜਦ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਿੱਲੀ ਵਿੱਚ ਹੋਈ ਤਾਂ ਫੌਜ ਨੇ ਖੌਫ ਫੈਲਾਇਆ ਹੋਇਆ ਸੀ। ਫਰਮਾਨ ਸੀ ਕਿ ਜੇ ਕੋਈ ਗੁਰੂ ਸਾਹਿਬ ਦਾ ਸੀਸ ਜਾਂ ਸਰੀਰ ਲੈ ਗਿਆ, ਉਸ ਨੂੰ ਵੀ ਸਜ਼ਾ-ਏ-ਮੌਤ ਮਿਲੇਗੀ। ਪਰ ਉਸ ਹਨੇਰੇ ਵਿੱਚੋਂ ਭਾਈ ਜੈਤਾ ਜੀ ਨੇ ਉਹ ਕੰਮ ਕੀਤਾ ਜੋ ਕੋਈ ਸੋਚ ਵੀ ਨਹੀਂ ਸਕਦਾ ਸੀ। ਉਹਨਾਂ ਨੇ ਗੁਰੂ ਸਾਹਿਬ ਦਾ ਪਵਿੱਤਰ ਸੀਸ ਆਪਣੇ ਦੁਪੱਟੇ ਵਿੱਚ ਲਪੇਟਿਆ, ਰਾਤ ਨੂੰ ਹਨੇਰੇ ਵਿੱਚੋਂ ਜਾਨ ਨੂੰ ਖਤਰੇ ਵਿੱਚ ਪਾ ਕੇ ਦਿੱਲੀ 'ਚੋਂ ਬਾਹਰ ਨਿਕਲੇ। ਦਿਨ ਨੂੰ ਝਾੜੀਆਂ ਵਿੱਚ ਲੁਕਦੇ, ਰਾਤ ਨੂੰ ਲੰਮੀ ਯਾਤਰਾ ਕਰਦੇ, ਅੰਤ ਵਿੱਚ ਉਹ ਅਨੰਦਪੁਰ ਸਾਹਿਬ ਪਹੁੰਚੇ, ਜਿੱਥੇ ਉਹਨਾਂ ਨੇ ਸੀਸ ਗੁਰੂ ਗੋਬਿੰਦ ਸਿੰਘ ਜੀ ਨੂੰ ਸੌਂਪਿਆ। ਗੁਰੂ ਜੀ ਨੇ ਉਹਨਾਂ ਦੀ ਸੇਵਾ ਵੇਖ ਕੇ ਦੁਨੀਆ ਲਈ ਅਜਿਹੀ ਬਰਾਬਰੀ ਦੀ ਲਕੀਰ ਖਿੱਚੀ ਜੋ ਅੱਜ ਤੱਕ ਚੱਲ ਰਹੀ ਹੈ। ਗੁਰੂ ਜੀ ਨੇ ਕਿਹਾ, "ਰੰਗਰੇਟਾ ਗੁਰੂ ਕਾ ਬੇਟਾ", ਅਰਥ ਗੁਰੂ ਦੇ ਦਰ 'ਚ ਜਾਤ ਪਾਤ ਕੁਝ ਨਹੀਂ, ਸੇਵਾ ਸਭ ਤੋਂ ਵੱਡਾ ਰੁਤਬਾ ਹੈ। ਹੁਣ ਗੱਲ ਕਰਦੇ ਹਾਂ ਭਾਈ ਲੱਖੀ ਸ਼ਾਹ ਵੰਜਾਰਾ ਜੀ ਦੀ। ਲੱਖੀ ਸ਼ਾਹ ਵੰਜਾਰਾ, ਜਿਨ੍ਹਾਂ ਨੇ ਆਪਣਾ ਘਰ ਸਾੜ ਕੇ ਗੁਰੂ ਜੀ ਦਾ ਸਸਕਾਰ ਕੀਤਾ। ਇੱਥੇ ਭਾਈ ਜੈਤਾ ਜੀ ਨੇ ਸੀਸ ਨੂੰ ਬਚਾਇਆ, ਉੱਥੇ ਦਿੱਲੀ ਵਿੱਚ ਭਾਈ ਲੱਖੀ ਸ਼ਾਹ ਵੰਜਾਰਾ ਜੀ ਨੇ ਗੁਰੂ ਸਾਹਿਬ ਦੇ ਸਰੀਰ ਨੂੰ ਬਚਾਇਆ। ਉਹਨਾਂ ਨੂੰ ਡਰ ਸੀ ਕਿ ਹਕੂਮਤ ਗੁਰੂ ਸਾਹਿਬ ਦੇ ਸਰੀਰ ਨਾਲ ਬੇਅਦਬੀ ਕਰੇਗੀ, ਇਸ ਲਈ ਉਹਨਾਂ ਨੇ ਇੱਕ ਬੇਮਿਸਾਲ ਫੈਸਲਾ ਲਿਆ। ਉਹਨਾਂ ਨੇ ਆਪਣੇ ਘਰ ਨੂੰ ਅੱਗ ਲਗਾ ਦਿੱਤੀ ਅਤੇ ਉਸ ਅੱਗ ਵਿੱਚ ਗੁਰੂ ਸਾਹਿਬ ਜੀ ਦਾ ਅੰਤਮ ਸੰਸਕਾਰ ਕੀਤਾ। ਇਹ ਦੁਨੀਆ ਦੀ ਸਭ ਤੋਂ ਵੱਡੀ ਕੁਰਬਾਨੀ ਸੀ। ਆਪਣੀ ਛੱਤ, ਆਪਣੀ ਦੌਲਤ, ਆਪਣਾ ਘਰ ਗੁਰੂ ਦੇ ਨਾਮ ਕਰ ਦੇਣਾ। ਇਹ ਉਹ ਹਿਡਨ ਹਿਸਟਰੀ ਹੈ ਜਿਸ ਨੂੰ ਬਹੁਤ ਲੋਕ ਅੱਜ ਵੀ ਨਹੀਂ ਜਾਣਦੇ। ਦੋਵੇਂ ਮਹਾਨ ਸਿੱਖ, ਦੋ ਰਸਤੇ, ਇੱਕੋ ਮਿਸਾਲ। ਭਾਈ ਜੈਤਾ ਜੀ ਨੇ ਗੁਰੂ ਜੀ ਦਾ ਸੀਸ ਬਚਾਇਆ, ਭਾਈ ਲੱਖੀ ਸ਼ਾਹ ਵੰਜਾਰਾ ਜੀ ਨੇ ਗੁਰੂ ਦਾ ਸਰੀਰ ਬਚਾਇਆ। ਦੋਵਾਂ ਨੇ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਸੱਚ, ਧਰਮ ਤੇ ਗੁਰੂ ਦੀ ਇੱਜ਼ਤ ਨੂੰ ਬਚਾਇਆ। ਇਹ ਦੋਵੇਂ ਕਹਾਣੀਆਂ ਮਿਲ ਕੇ ਸਾਨੂੰ ਦੱਸਦੀਆਂ ਹਨ ਕਿ ਸੇਵਾ, ਹਿੰਮਤ ਤੇ ਕੁਰਬਾਨੀ ਸਿੱਖ ਧਰਮ ਦੀ ਨਿਰੀ ਰਗ ਹੈ। ਅੰਤ ਵਿੱਚ ਅਸੀਂ ਅਜਿਹੇ ਸਿੱਖਾਂ ਨੂੰ ਸਦਾ ਸਿਰ ਨਿਵਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।